ਤੁਸੀਂ ਦੋ ਲੱਖ ਰੁਪਈਆ ਜੁਰਮਾਨਾ ਦੇ ਦਿਓ। ਬਥੇਰੀ ਤੁਹਾਡੇ ਕੋਲ ਮਾਇਆ guru ਘਰ ਵਿੱਚ, ਬਥੇਰਾ ਚੜ੍ਹਾਵਾ ਚੜ੍ਹਦਾ, ਕੋਈ ਘਾਟਾ ਨਹੀਂ। ਮਹਾਰਾਜ ਸਾਹਿਬ ਕਹਿੰਦੇ ਤੁਸੀਂ ਤਾਂ ਗੱਲ ਬਹੁਤ ਵੱਡੀ ਕਰ ਦਿੱਤੀ, ਦੋ ਲੱਖ ਛੱਡੋ, ਤੁਸੀਂ ਮੈਨੂੰ ਇਹ ਕਹੋ ਕਿ ਐ ਗੁਰੂ ਅਰਜਨ ਦੇਵ ਮਹਾਰਾਜ, ਅਸੀਂ ਤੁਸੀਂ ਸਾਨੂੰ ਦੋ ਰੁਪਈਏ ਦਿਓ ਤੇ ਅਸੀਂ ਤੁਹਾਨੂੰ ਛੱਡ ਦਿਆਂਗੇ। ਗੁਰੂ ਅਰਜਨ ਦੇਵ ਮਹਾਰਾਜ ਦੇ ਇਤਿਹਾਸ ਦੇ ਪੰਨਿਆਂ ਤੇ ਬੋਲ ਨੇ, ਕਹਿੰਦੇ ਮੈਂ ਗੁਰੂ ਨਾਨਕ ਦੀ golak ਦੀ ਕਮਾਈ ਦੇ ਦੋ ਰੁਪਈਏ ਵੀ ਆਪਣੇ ਆਪ ਨੂੰ ਬਚਾਉਣ ਲਈ ਵਰਤ ਨਹੀਂ ਸਕਦਾ। ਤੁਸੀਂ ਜੋ ਮਨ ਆਈ ਹੈ ਉਹ ਕਰੋ, ਇਹ ਗੁਰੂ ਨਾਨਕ ਦੀ ਅਮਾਨਤ ਹੈ, ਇਹ ਸਿੱਖਾਂ ਦੀ ਅਮਾਨਤ ਹੈ। ਤੇ ਅੱਜ ਫਿਰ ਅਸੀਂ ਦੇਖੀਏ ਕਿ ਅਸੀਂ ਕਿੱਥੇ ਖੜ੍ਹ ਗਏ ਜਾ ਕੇ। ਗੁਰੂ ਅਰਜਨ ਦੇਵ ਮਹਾਰਾਜ ਜਿਹੜੇ ਮਾਲਕ ਸੀ, ਜਿਹੜੇ ਮੱਥੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਟਿਕਦੇ ਸੀ ਇਸ ਮਾਇਆ ਦੇ, ਸੱਚੇ ਪਾਤਸ਼ਾਹ ਨੇ ਕਹਿਤਾ ਮੈਂ ਇਸ ਮਾਇਆ ਦੇ ਵਿੱਚੋਂ ਵੀ ਦੋ ਰੁਪਈਏ ਆਪਣੇ ਆਪ ਨੂੰ ਬਚਾਉਣ ਲਈ ਵਰਤ ਨਹੀਂ ਸਕਦਾ। ਤੇ ਅੱਜ ਅਸੀਂ ਦੇਖੀਏ ਕਿ ਸਾਡੀ ਮੱਤ ਕਿੱਥੇ ਕੁ ਜਾ ਕੇ ਡਿੱਗ ਪਈ। ਅੱਜ ਅਸੀਂ ਗੁਰਦੁਆਰਿਆਂ ਦੇ ਵਿੱਚ guru ਦੀ ਮਾਇਆ, guru ਦੀ golak ਦੇ ਪੈਸੇ ਅਸੀਂ ਇੰਨੇ ਸ਼ਾਹ ਸਵਾਰ ਹੋ ਕੇ ਜਾ ਕੇ ਬੈਠਦੇ ਹਾਂ, ਜਾ ਕੇ ਆਰਡਰ ਦਿੰਦੇ ਹਾਂ ਮੈਨੇਜਰਾਂ ਨੂੰ, ਲਿਆਓ ਪਕੌੜੇ ਕੱਢ ਕੇ, ਲਿਆਓ ਚਾਹਾਂ ਬਣਾ ਕੇ, ਲਿਆਓ ਵਧੀਆ ਵਧੀਆ Fruit ਫੜ ਕੇ। ਇਹ ਵਾੜ ਖੇਤ ਨੂੰ ਖਾ ਰਹੀ ਹੈ। ਮੈਨੂੰ ਇੱਕ ਵਾਰ ਇੱਕ manager ਨੇ ਦੱਸਿਆ ਕਿਸੇ member ਬਾਰੇ, ਉਹ ਕਹਿੰਦਾ ਬਾਬਾ ਜੀ ਕੀ ਦੱਸੀਏ, ਕਹਿੰਦਾ ਮੈਨੂੰ ਫੋਨ ਕਰਕੇ ਕਹਿੰਦਾ ਕਿ manager ਸਾਹਿਬ ਐਦਾਂ ਕਰਿਓ, ਜਾ ਕੇ ਇੱਕ ਟੋਕਰਾ ਜਿਹੜਾ Fruit ਦਾ, Fruit ਚਾਹੀਦਾ ਵਧੀਆ ਵਧੀਆ ਫਲਾਣਾ ਫਲਾਣਾ Fruit. ਕਹਿੰਦਾ ਮੈਂ ਸੋਚਿਆ ਵੀ ਸ਼ਾਇਦ ਇਹਨੇ ਛਕਣਾ ਹੋਊਗਾ, ਦੂਰੋਂ ਆ ਰਿਹਾ। ਕਹਿੰਦਾ ਮੈਂ ਕਿਹਾ ਕੋਈ ਨਹੀਂ ਜੀ, ਆ ਜਾਓ ਤੁਸੀਂ, ਜਿੰਨਾ ਕੁ ਹੈਗਾ ਜਿਹੜਾ ਕਹੋ ਤੇ ਤੁਹਾਨੂੰ ਛਕਾ ਦਿਆਂਗੇ। ਕਹਿੰਦਾ ਨਹੀਂ ਇੱਥੇ ਨਹੀਂ, ਬੰਦਾ ਭੇਜੋ ਮਾਰਕੀਟ, ਉੱਥੋਂ ਪੂਰਾ ਪੈਕ ਕਰਾ ਕੇ ਮੰਗਾਓ, ਮੈਂ ਲੈ ਕੇ ਜਾਣਾ। ਮਤਲਬ ਟੋਕਰਾ Fruit ਦਾ ਗੁਰਦੁਆਰੇ ਦੀ golak ਚੋਂ manager ਨੂੰ ਹੁਕਮ ਲਾ ਰਿਹਾ ਕਿ ਜਾ ਵੀ ਜਾ ਕੇ ਖਰੀਦ ਕੇ ਲਿਆ ਵਧੀਆ ਵਧੀਆ Fruit, ਜਿਹੜਾ ਉਹ ਪੈਕ ਨਹੀਂ ਕੀਤਾ ਹੁੰਦਾ ਅੱਜ ਕੱਲ੍ਹ, ਜਿਹੜੇ ਉਹ ਵਿਆਹਾਂ ਸ਼ਾਦੀਆਂ ਤੇ ਜਾਂ ਸ਼ਗਨ ਕਰਨ ਜਾਂਦੇ ਨੇ, ਪੂਰਾ ਪੈਕ ਕਰਕੇ ਲਿਆਉਂਦੇ ਨੇ ਪੀਲੇ ਲਿਫਾਫੇ ਦੇ ਵਿੱਚ। ਕਹਿੰਦਾ ਉਹ ਟੋਕਰਾ ਲਿਆ ਬਣਾ ਕੇ ਆਪਣੇ ਨਿਆਣਿਆਂ ਲਈ ਜਾਣਾ। ਮੈਂ ਕਿਹਾ manager ਸਾਹਿਬ ਦੀਵਾਲੀ ਦੂਲੀ ਸੀ ਨੇੜੇ? ਕਹਿੰਦਾ ਸ਼ਾਇਦ ਕੋਈ ਸੀ ਇੱਦਾਂ ਦਾ ਤਿਉਹਾਰ। ਮੈਂ ਕਿਹਾ ਫੇਰ? ਕਹਿੰਦਾ, ਮੈਂ ਕਿਹਾ ਤੂੰ ਤੁਰਦਾ ਬਣ, ਕਿਉਂਕਿ ਸਾਰੇ ਨਹੀਂ ਨਾ ਹੁੰਦੇ ਇਹੋ ਜਿਹੇ। ਮਹਾਰਾਜ ਦੀ ਕਿਰਪਾ, ਜਿੱਥੇ ਮੈਂ ਦੇਖੋ ਸ਼੍ਰੋਮਣੀ ਕਮੇਟੀ ਵਿੱਚ ਇੰਨੇ ਸਾਲ ਹੋ ਗਏ, ਜਿੱਥੇ ਮਾੜੇ ਅਨਸਰ ਨੇ ਉੱਥੇ ਅਖਲਾਕ ਵਾਲੇ ਵੀ ਹੈਗੇ। ਉਹ ਕਹਿੰਦਾ ਭਾਈ ਸਾਹਿਬ ਤੁਰਦਾ ਬਣ, ਆਹ ਕੰਮ ਮੈਂ ਨਹੀਂ ਕਰ ਸਕਦਾ, ਮੈਂ ਤੈਨੂੰ ਕਿੱਥੋਂ ਲਿਆ ਕੇ ਦੇਵਾਂ? ਹੁਣ ਜਾਂ ਤਾਂ ਤੈਨੂੰ ਮੈਂ ਆਪਣੀ ਜੇਬ 'ਚੋਂ ਆਪਣੇ ਨਿਆਣਿਆਂ ਨੂੰ ਜਿਹੜੀ ਮੈਂ ਤਨਖਾਹ ਦੇਣੀ ਹੈ, ਘਰ ਪਾਲਣਾ, ਉਹ 'ਚੋਂ ਤੈਨੂੰ ਟੋਕਰਾ ਲੈ ਕੇ ਦੇਵਾਂ Fruit ਦਾ, ਤੇ ਜਾਂ ਫਿਰ ਮੈਂ ਹੁਣ golak 'ਚ ਹੱਥ ਮਾਰਾਂ।
ਤੇ golak 'ਚ ਮੈਂ ਹੱਥ ਮਾਰ ਨਹੀਂ ਸਕਦਾ, ਤੇ ਇੰਨੀ ਮੇਰੇ ਵਿੱਚ ਕਪੈਸਿਟੀ ਨਹੀਂ ਕਿ ਜਿਹੜੀ ਮੈਨੂੰ ਤਨਖਾਹ ਨਿਆਣੇ ਪਾਲਣ ਨੂੰ ਮਿਲਦੀ, ਹੁਣ ਮੈਂ ਤੁਹਾਨੂੰ ਟੋਕਰੇ ਛਕਾਵਾਂ ਉਹਦੇ। ਕਹਿਣ ਤੋਂ ਭਾਵ ਇਹ ਸਾਡੇ ਹਾਲਾਤ ਹੋ ਚੁੱਕੇ ਨੇ। ਮੈਂ ਹੈਰਾਨ ਆ ਕਿ ਇਹ ਲੋਕਾਂ ਨੂੰ ਕੋਈ ਦਰਬ ਨਹੀਂ, ਇਹਨਾਂ ਨੂੰ ਇਹ ਯਾਦ ਨਹੀਂ ਕਿ ਗੁਰੂ ਰਾਮਦਾਸ ਦੇ ਘਰ ਦੇ ਇੱਕ ਇੱਕ ਰੁਪਈਏ ਦਾ, ਪਾਈ ਪਾਈ ਦਾ ਹਿਸਾਬ ਉਸ ਦਰਗਾਹ ਵਿੱਚ ਹੋਣਾ।